ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਮਾਛੀਆਂ ਕਲਾਂ, ਇਹ ਰਾਹੋਂ ਰੋਡ ਤੇ ਪਿੰਡ ਪੈ ਜਾਂਦਾ ਤੇ ਜ਼ਿਲ੍ਹਾ ਇਸ ਨੂੰ ludhiana ਲੱਗਦਾ। ਆਜੋ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਠੀਕ ਆ ਜੀ?
ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਆ ਜੀ, ਠੀਕ ਆ ਜੀ।
ਵੀਰੇ ਪਹਿਲਾਂ ਤਾਂ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਪਰਮਾ ਜੀ, ਜ਼ਿਲ੍ਹਾ ludhiana, ਪਿੰਡ ਮਾਛੀਆਂ ਕਲਾਂ, ਰਾਹੋਂ ਰੋਡ ਤੇ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਭਾਜੀ?
ਨੰਬਰ 99152 82107 ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਬਾਈ ਅੱਜ ਦੀ ਵੀਡੀਓ 'ਚ ਫਿਰ ਕਿੰਨੇ ਪਸ਼ੂ ਲਿਆਏ ਆ?
ਆਪਣੇ ਕੋਲ ਜੀ 5 ਨਗ ਆ ਜੀ।
ਠੀਕ ਹੈ, ਇੱਕ ਮੱਝ ਵੀ ਲਿਆਏ ਹੋ ਭਾਜੀ?
ਹਾਂਜੀ, ਇੱਕ ਝੋਟੀ ਆ, ਪਹਿਲਾ ਸੂਆ।
ਅੱਛਾ, ਪਹਿਲੇ ਸੂਏ ਸੂਈ, ਚੰਗੀ ਝੋਟੀ ਆ ਬਾਈ, ਸ਼ੌਕੀਨ ਝੋਟੀ ਆ ਪੂਰੀ।
ਹਾਂਜੀ ਹਾਂਜੀ ਹਾਂਜੀ। ਬਹੁਤ ਹੀ, ਹਾਂਜੀ, ਕੱਦ ਕੁੱਦ ਚੰਗਾ ਆ ਜੀ।
ਹਾਂਜੀ ਹਾਂਜੀ। ਵੀਰੇ ਆਜੋ ਫਿਰ ਆ ਇੱਕ ਨੰਬਰ ਵਾਲੀ ਗਾਂ ਤੋਂ ਸ਼ੁਰੂ ਕਰ ਲੈਂਦੇ ਆ।
ਹਾਂਜੀ।
ਠੀਕ ਹੈ ਬਾਈ, ਇਹਦੀ ਡਿਟੇਲ ਦੱਸੀ ਚੱਲ।
ਡਿਟੇਲ ਜੀ ਅੱਜ ਇਹਨੂੰ 1.5 ਮਹੀਨੇ ਤੋਂ ਪਲੱਸ ਹੀ ਆ ਟਾਈਮ ਜੀ ਸੂਈ ਨੂੰ ਜੀ।
ਅੱਛਾ, 1.5 ਮਹੀਨੇ ਤੋਂ ਉੱਤੇ ਹੋ ਗਿਆ ਸੂਈ ਨੂੰ।
ਹਾਂਜੀ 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 ਹਾਂਜੀ।
ਠੀਕ ਹੈ ਬਾਈ। ਤੇ ਬਾਈ ਬੱਚਾ?
ਬੱਚਾ ਮਰ ਗਿਆ ਜੀ।
ਅੱਛਾ, ਠੀਕ ਹੈ ਬਾਈ, ਬੱਚਾ ਮਰ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਵੀਰੇ ਦੁੱਧ?
ਕਿਉਂਕਿ ਆਪਣੇ ਕੋਲ ਵੀਡੀਓ ਬਣੀ ਹੋਊਗੀ, ਬੱਚਾ ਆਪਾਂ ਦਿਖਾ ਵੀ ਸਕਦੇ ਹਾਂ ਵੀ ਇੰਨੀ ਤਰੀਕ ਦੀ ਸੂਈ ਆ।
ਅੱਛਾ, ਠੀਕ ਹੈ, ਠੀਕ ਹੈ ਵੀਰੇ, ਮਤਲਬ ਪੂਰੀ ਤਸੱਲੀ ਹੈਗੀ ਹੈ, 1.5 ਮਹੀਨੇ ਦੀ ਸੂਈ ਹੈ।
ਹਾਂ, ਤਸੱਲੀ ਆਪਣੀ। ਹਾਂਜੀ ਹਾਂਜੀ।
ਸਹੀ ਹੈ ਵੀਰੇ। ਤੇ ਬਾਈ ਦੁੱਧ ਕਿੰਨਾ ਕੁ ਇਹਦੇ ਕੋਲ ਇਸ ਟਾਈਮ?
ਦੁੱਧ ਭਾਜੀ ਆਪਾਂ 9 ਕਿਲੋ ਦੁੱਧ 8 ਮੰਨ ਕੇ ਆਪਣੇ ਘਰੇ 4 ਟਾਈਮ ਲੈ ਜਾਓ, 5 ਟਾਈਮ ਲੈ ਜਾਓ, 8 ਕਿਲੋ ਠੰਡਾ।
ਅੱਛਾ, 8 ਕਿਲੋ 2 ਟਾਈਮ 4 ਟਾਈਮ ਪੂਰੀ ਤਸੱਲੀ ਕਰਾ ਦੇਂਗਾ ਬਾਈ।
ਹਾਂਜੀ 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 ਹਾਂਜੀ।
ਠੀਕ ਹੈ, ਸੀਲ ਸਾਊ ਪੂਰੀ ਹੈ, ਲੰਬਾਈ ਲੰਬੀ ਤਾਂ ਚੰਗੀ ਹੈਗੀ ਆ।
ਸੀਲ ਸਾਊ ਰੱਜ ਕੇ ਕੋਈ ਮੈਂ ਕਹਿੰਦਾ, ਹਾਂਜੀ, ਢੰਗਾ ਪਾਉਣ ਦੀ ਜ਼ਰੂਰਤ ਵੀ ਨਹੀਂ ਹੈਗੀ ਆਪਾਂ ਨੂੰ ਜੀ।
ਠੀਕ ਹੈ, ਠੀਕ ਹੈ ਵੀਰੇ। ਤੇ ਵੀਰੇ ਥਣਾ ਥਣਾ ਪੂਰੀ ਤਸੱਲੀ ਆ?
ਹਾਂਜੀ ਹਾਂਜੀ। ਤਸੱਲੀ ਇੱਕ, ਕਿਉਂਕਿ ਆਪਾਂ ਡੰਗਰ ਤੁਹਾਨੂੰ ਇੱਕ ਚੀਜ਼ ਦੱਸ ਦਿੰਦੇ ਆ, ਜਿਹੜਾ ਇਹ ਵਾਲੀ ਪਾਸੇ ਨਾ ਸਿਰਫ 5-4 ਧਾਰਾਂ ਘੱਟ ਹੋਊਗਾ ਇਹ ਥਾਂ 'ਚ।
ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਅੱਛਾ, ਠੀਕ ਹੈ ਵੀਰੇ। ਆਲੇ ਥਾਂ ਚ ਬਾਈ ਪਿਛਲੇ? ਸਹੀ ਹੈ ਵੀਰੇ, ਠੀਕ ਹੈ, 5-4 ਧਾਰਾਂ ਦਾ ਫਰਕ ਹੈਗਾ।
ਜ਼ਿਆਦਾ ਨਹੀਂ ਹੈਗਾ, ਨੋਰਮਲ ਜਿਹਾ ਫਰਕ ਹੈ, ਕਿਉਂਕਿ ਇੱਥੋਂ ਲੈ ਜਾਓ ਅਗਲਾ ਜਾ ਕੇ ਉੱਤੇ ਫੋਨ ਕਰਦੇ ਭਾਜੀ ਘੱਟ ਆ, ਕਿਉਂਕਿ ਪਹਿਲਾਂ ਆਪਾਂ ਕਹਿ ਦਈਏ ਗੱਲ ਵੀ ਆਪਾਂ ਸੱਚ ਬੋਲ ਕੇ ਦੇਣਾ, ਠੀਕ ਹੈ ਕਿ ਨਹੀਂ?
ਸਹੀ ਹੈ, ਸਹੀ ਹੈ ਬਾਈ, ਸਹੀ ਹੈ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ।
ਆਪਣੇ ਘਰੇ ਤਸੱਲੀ ਕਰਦਾ।
ਤੇ ਵੀਰੇ ਦੁੱਧ ਦੀ ਪੂਰੀ ਤਸੱਲੀ 8 ਕਿਲੋ ਦੀ?
ਹਾਂਜੀ, 8 ਕਿਲੋ, 9 ਕਹਿੰਦੇ 8 ਦਾਂਗੇ ਆਰਾਮ।
ਚਲੋ ਠੀਕ ਹੈ ਬਾਈ। ਬਾਈ ਤੋਰ ਲੈ ਇੱਕ ਵਾਰ, ਤੋਰਾ ਦਿਖਾ ਦਈਏ ਗਾਂ ਦਾ।
ਹਾਂਜੀ।
ਬਾਈ ਨੇ ਪਹਿਲੇ ਹੀ ਦੱਸਤਾ ਹੈਗਾ, ਬਾਈ ਕਹਿੰਦਾ 5-4 ਧਾਰਾਂ ਘੱਟ ਹੈਗੀਆਂ ਨੇ ਇੱਕ ਥਣ ਚੋਂ, ਤੇ 8 ਕਿਲੋ ਦੀ ਬਾਈ ਕਹਿੰਦਾ 2 ਟਾਈਮ 4 ਟਾਈਮ ਪੂਰੀ ਤਸੱਲੀ ਕਰਾ ਦਾਂਗੇ। ਫੇਸ ਬਿਊਟੀ ਦੇਖੋ ਗਾਂ ਦੀ, ਚੰਗੀ ਹੈਗੀ ਆ, HF breed ਚ ਗਾਂ ਹੈਗੀ ਆ, ਲੰਬਾਈ ਲੰਬੂਈ ਵੀ ਚੰਗੀ ਆ, ਕੱਦ ਵੀ ਚੰਗਾ ਹੈਗਾ ਗਾਂ ਦਾ। ਆ ਦੇਖੋ ਇੱਕ ਵਾਰ ਤੁਸੀਂ, ਆ ਦੇਖੋ ਇੱਕ ਵਾਰ ਲੰਬਾਈ ਦੇਖੋ, ਥਣ ਥੁਣ ਦੇਖੋ, ਥਣ ਬਾਈ ਪੂਰਾ ਚੰਗਾ ਲੱਗਾ ਹੋਇਆ, ਅਡਰ ਤੇ ਵੇਨਸ ਵੀ ਹੈਗੀਆਂ।
ਹਾਂ, ਥਣ ਵਧੀਆ ਮੁੱਠੀ ਵਾਲਾ ਥਾਣਾ, ਮੋਟਾ ਥਾਣਾ ਜੀ।
ਸਹੀ ਹੈ, ਸਹੀ ਹੈ। ਲੰਬਾਈ ਦੇਖੋ ਗਾਂ ਦੀ, ਸ਼ਾਈਨਿੰਗ ਵੀ ਪੂਰੀ ਹੈਗੀ ਹੈ ਗਾਂ ਦੇ ਵਿੱਚ। 1.5 ਮਹੀਨਾ ਹੋ ਗਿਆ ਬਾਈ ਕਹਿੰਦਾ ਸੂਈ ਨੂੰ, ਤੇ ਬਾਈ ਕਹਿੰਦਾ ਬੱਚਾ ਮਰ ਗਿਆ। ਵੀਡੀਓ ਬਾਈ ਕਹਿੰਦਾ ਬਣਾਈ ਹੋਈ ਆ, ਉਦਾਂ ਚੰਗੀ ਹੈਗੀ ਹੈ ਗਾਂ, ਠੰਡੀ ਬਾਈ ਪੂਰੀ ਆ। ਚਲੋ ਠੀਕ ਆ ਬਾਈ।
ਹਾਂਜੀ ਹਾਂਜੀ ਭਾਜੀ, ਜਿੱਦਾਂ ਮਰਜ਼ੀ।
ਤੇ ਬਾਈ ਇਹਦਾ ਆਪਾਂ ਮੁੱਲ ਕੀ ਕਰਦੇ ਆ ਜਾਇਜ਼ ਜਿਹਾ?
ਮੁੱਲ ਆਪਾਂ ਮੁੱਲ ਕਰਦੇ ਹਾਂ 25,000 ਰੁਪਏ।
ਅੱਛਾ ਵੀਰੇ, 25,000 ਬਾਈ।
ਹਾਂਜੀ ਹਾਂਜੀ। ਵੱਛੀ ਦਾ ਮਹਿੰਗੀ ਸੀ, ਕਿਉਂਕਿ ਜਿਹੜੀਆਂ ਧਾਰਾਂ ਕਰਕੇ ਤੇ ਇੱਕ ਬੱਚਾ ਮਰ ਗਿਆ ਜੀ।
ਹਾਂਜੀ ਹਾਂਜੀ ਹਾਂਜੀ। ਚਲੋ ਸਹੀ ਹੈ ਬਾਈ, ਸਹੀ ਹੈ।
ਹਾਂਜੀ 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 ਹਾਂਜੀ
ਆਫਰ ਹੀ ਹੈ ਬਾਈ, ਮਤਲਬ 25,000 ਚ ਤਾਜੀ ਸੂਈ ਗਾਂ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਬਾਈ ਮੌਕੇ ਤੇ ਮਾੜੀ ਮੋਟਾ ਮਾਨਤਾਨ,
ਬਸ ਮੌਕੇ ਤੇ ਥੋੜਾ ਬੜਾ ਹੋ, ਜ਼ਿਆਦਾ ਨਹੀਂ ਆ ਮੇਰਾ।
ਚਲੋ ਛੋਟ ਕਰਦੀ ਬਾਈ, ਚੱਲ ਖੁਸ਼ੀ ਨਾਲ।
ਹਾਂ, ਬਸ ਏਦਾਂ ਹੋ ਜੂਗਾ।
ਚੱਲ ਸਹੀ ਹੈ ਬਾਈ, ਸਹੀ ਹੈ। ਆ ਜਾ ਬਾਈ, 2 ਨੰਬਰ ਵਾਲੀ ਗਾਂ ਦੀ ਡਿਟੇਲ ਦੱਸ।
ਇਹਦੀ ਵੀਰੇ ਡਿਟੇਲ ਦੱਸੀ ਚੱਲੋ।
ਇਹ ਵੀ ਅੱਜ ਨਾ 1.5 ਮਹੀਨੇ ਤੋਂ ਪਲੱਸ ਹੀ ਹੋ ਗਿਆ ਟਾਈਮ ਜੀ ਇਹਨੂੰ।
ਅੱਛਾ ਅੱਛਾ, ਇਹਨੂੰ ਵੀ ਠੀਕ ਹੈ ਬਾਈ,
ਹਾਂਜੀ ਹਾਂਜੀ, ਬੱਚੀ ਪਹਿਲਾ ਸੂਆ ਬੱਚੀ ਆ, ਕੱਦ ਕੁੱਦ ਚੰਗਾ ਹੈ, ਵਜਨ ਵੀ ਪੂਰਾ ਹੈ ਜੀ।
ਠੀਕ ਹੈ। ਥਣ ਥੁਣ ਵੀ ਪੂਰਾ ਚੰਗਾ ਲੱਗਾ, ਕੱਦ ਵੀ ਪੂਰਾ ਹੈਗਾ ਇਹਦਾ, ਚੰਗੀ ਹੈਗੀ ਹੈ।
ਹਾਂਜੀ, ਥਣ ਵੀ ਪੂਰਾ ਹੈ ਜੀ, ਪੂਰਾ ਜੀ ਵਜਨ। ਹਾਂਜੀ ਹਾਂਜੀ, ਪਹਿਲਾ ਸੂਆ ਸੂਈ ਬੱਚੀ, ਸੂਈ 1.5 ਮਹੀਨੇ ਤੋਂ ਪਲੱਸ ਹੀ ਹੋ ਗਿਆ ਟਾਈਮ ਜੀ।
ਪਹਿਲੇ ਸੂਏ ਬਾਈ ਸੂਈ ਆ, ਤੇ ਸੂਈ ਨੂੰ ਬਾਈ ਕਿੰਨਾ ਟਾਈਮ ਹੋ ਗਿਆ? ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ, ਦੁੱਧ ਇਸ ਟਾਈਮ ਪੂਰਾ 10 ਕਿਲੋ, 11 ਕਹਿੰਦੀ ਆ ਜੀ, 10 ਕਿਲੋ ਠੰਡਾ ਕਰਕੇ ਦਾਂਗੇ।
ਤੇ ਬਾਈ ਦੁੱਧ ਇਹਦੇ ਕੋਲ ਕਿੰਨਾ ਇਸ ਟਾਈਮ? ਹਾਂਜੀ, ਅੱਛਾ, 10 ਕਿਲੋ ਦੀ ਆਪਣੀ ਪੂਰੀ ਮਿਲਕਿੰਗ ਕਰਾ ਕੇ ਤਸੱਲੀ ਕਰਾ ਦੇਂਗਾ।
ਹਾਂਜੀ, ਆਰਾਮ ਨਾਲ ਜੀ। ਹਾਂਜੀ ਹਾਂਜੀ, ਪੂਰਾ ਜੀ ਮੋਟੀ ਵਾਲਾ।
ਥਣ ਥੁਣ ਬਾਈ ਪੂਰਾ ਚੰਗਾ ਲੱਗਾ ਹੋਇਆ, ਲੰਬਾਈ ਲੰਬਾਈ ਕੱਦ ਇਹਦਾ ਵੀ ਚੰਗਾ ਹੈਗਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਬਾਈ ਇਹ ਵੀ ਤੋਰ ਲੈ ਇੱਕ ਵਾਰ, ਤੋਰਾ ਦਿਖਾ ਦਈਏ। ਬਾਈ ਕਹਿੰਦਾ 1.5 ਮਹੀਨਾ ਇਹਨੂੰ ਹੋ ਗਿਆ ਸੂਈ ਨੂੰ, ਕੱਦ ਵਜਨ ਇਹਦਾ ਵੀ ਚੰਗਾ ਹੈ। ਬਾਈ ਪਹਿਲੇ ਸੂਏ ਸੂਈ ਆ?
ਪਹਿਲਾ ਸੂਆ ਬੱਚੀ ਦਾ ਜੀ।
ਅੱਛਾ ਠੀਕ ਹੈ ਬਾਈ, ਪਹਿਲੇ ਸੂਏ ਸੂਈ ਆ, ਕੱਦ ਇਹਦਾ ਵੀ ਚੰਗਾ ਹੈ। 10 ਕਿਲੋ ਬਾਈ ਕਹਿੰਦਾ 2 ਟਾਈਮ 4 ਟਾਈਮ ਮਿਲਕਿੰਗ ਕਰਕੇ ਤਸੱਲੀ ਕਰਾ ਦੂਗਾ। ਕੱਦ ਵਜਨ ਦੇਖੋ ਇਹਦਾ ਪੂਰਾ ਚੰਗਾ ਹੈਗਾ।
ਕੱਦ ਦੇਖੋ ਬਰਾਬਰ ਖੜੇ, ਕੱਦ ਪੂਰਾ ਹੈ, ਵਜਨ ਵੀ ਪੂਰਾ ਹੈ ਬੱਚੀ ਦਾ।
ਆ ਦੇਖੋ ਕੱਦ ਵਜਨ ਚੰਗਾ ਹੈਗਾ ਬੱਚੀ ਦਾ, ਸ਼ਾਈਨਿੰਗ ਸ਼ੂਨਿੰਗ ਇਹਦੇ 'ਚ ਵੀ ਹੈਗੀ ਆ, ਸੋਹਣੀ ਹੈਗੀ ਆ। 10 ਕਿਲੋ ਦੀ ਆਪਣੀ ਪੂਰੀ ਪੂਰੀ ਤਸੱਲੀ ਕਰਕੇ ਲੈ ਕੇ ਜਾਓ, ਚੰਗੀ ਹੈ ਇਹ ਵੀ। ਬਾਈ ਥਣਾ ਥੁਣਾ ਦੀ ਇਹਦੀ ਪੂਰੀ ਤਸੱਲੀ ਆ, ਓਕੇ ਆ?
ਹਾਂਜੀ ਹਾਂਜੀ, ਇੱਕ ਕਮੀ ਇਹਦੀ ਦੱਸ ਦਿੰਦਾ, ਸਿਰਫ ਜਦੋਂ ਟੰਗਾ ਪਾਉਣਾ ਉਦੋਂ ਅੱਗੇ ਪਾੜਾ ਪਾਉਣਾ ਪੈਂਦਾ ਬੰਡਾ, ਠੀਕ ਹੈ ਜੀ।
ਠੀਕ ਹੈ ਵੀਰੇ। ਹਾਂਜੀ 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 ਵੀਰੇ, ਹਾਂਜੀ। ਅੱਛਾ ਅੱਛਾ, ਠੀਕ ਹੈ ਬਾਈ,
ਟੰਗਾ ਥੋੜਾ ਜਿਹਾ ਪਾਉਣਾ ਪੈਂਦਾ, ਇੰਨੀ ਨਹੀਂ ਹਿਲਦੀ ਹੈਗੀ, ਨੋਰਮਲ।
ਹਾਂਜੀ ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਨੋਰਮਲ, ਜ਼ਿਆਦਾ ਨਹੀਂ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਬੱਚੀ ਤਾਂ ਮਹਿੰਗੀ ਆ, 35-40 ਹਜ਼ਾਰ ਦੀ ਬੱਚੀ ਆ।
ਹਾਂਜੀ ਹਾਂਜੀ,
ਇਹ ਤਾਂ ਆਫਰ ਹੀ ਸਿਰਫ ਇੱਕ ਥੋੜਾ ਜਿਹਾ ਟੰਗੇ ਕਰਕੇ ਹੀ ਆ, ਟੰਗਾ ਪਾ ਕੇ ਬੰਡਾ ਪਾ ਕੇ ਚੋਣਾ ਪੈਂਦਾ।
ਠੀਕ ਹੈ, ਠੀਕ ਹੈ ਵੀਰੇ। ਤੇ ਬਾਈ ਇਹਦਾ ਕੀ ਮੁੱਲ ਕਰਦਾ ਫਿਰ ਜਾਇਜ਼ ਜਿਹਾ?
ਮੁੱਲ ਇਹਦਾ ਰੁਪਈਆ ਅਸੀਂ 27,000 ਰੁਪਈਆ ਕਰਦੇ ਹਾਂ, 26,000 ਦੀ ਦੇਣ ਲੈਣ ਬੱਚੀ।
ਹਾਂਜੀ, ਚਲੋ ਠੀਕ ਹੈ, ਮੌਕੇ ਤੇ ਬਾਅਦ ਛੋਟ ਕਰਦੀ ਬਾਈ ਆਏ ਦੀ।
ਹਾਂਜੀ ਹਾਂਜੀ, ਕੱਦ ਦੇਖ ਲਓ, ਬੱਚੀ ਦੇਖ ਲਓ, ਥਣ ਵੀ ਚੰਗਾ, ਚਵਾਈ ਮੈਂ ਕਹਿੰਦਾ ਅੰਤੀ ਕੋਈ ਨਹੀਂ, 2 ਮਿੰਟ ਤੋਂ ਪਹਿਲਾਂ ਚਵਾਈ।
ਚਲੋ ਸਹੀ ਹੈ ਬਾਈ, ਕੱਦ ਪੂਰਾ ਚੰਗਾ ਹੈਗਾ। ਹਾਂਜੀ ਹਾਂਜੀ, ਸਹੀ ਹੈ, ਸਹੀ ਹੈ ਵੀਰੇ, ਸਹੀ ਹੈ।
ਹਾਂਜੀ ਹਾਂਜੀ ਹਾਂਜੀ,
ਚੰਗੀ ਹੈਗੀ ਆ ਉਦਾਂ, ਥਣਾ ਥਣਾ ਸਾਈਜ਼ ਵੀ ਤੁਹਾਨੂੰ ਦਿਖਾਤਾ, ਚੰਗਾ ਹੈਗਾ। ਆਜੋ ਬਾਈ 3 ਨੰਬਰ ਵਾਲੀ ਗਾਂ ਦੀ ਡਿਟੇਲ ਦੱਸੀਏ। ਇਹਦੀ ਵੀਰੇ ਡਿਟੇਲ ਦੱਸੀ ਚੱਲ ਨਾਲ ਨਾਲ।
ਇਹ ਹਾਂਜੀ, ਬੱਚੀ ਆ ਜੀ, ਸੂਣ ਵਾਲੀ ਆ, ਦੂਜਾ ਸੂਆ ਸੂਣਾ ਬੱਚੀ।
ਅੱਛਾ, ਦੂਜਾ ਸੂਆ ਸੂਣਾ ਹੈਗਾ।
ਹਾਂਜੀ
ਤੇ ਬਾਈ ਥਣਾ ਥਣਾ ਪੂਰੀ ਤਸੱਲੀ ਹੈ ਇਹਦੀ?
ਹਾਂਜੀ ਹਾਂਜੀ, ਇਹਦੀ ਤਸੱਲੀ ਆਪਣੀ।
ਕਿੰਨਾ ਕੁ ਟਾਈਮ ਕੱਢਦੀ ਹੈ ਵੀਰੇ?
ਇਹ 15 ਕੁ ਦਿਨ ਲਊਗੀ ਬੱਚੀ ਜੀ।
ਅੱਛਾ, 15 ਦਿਨ।
ਹਾਂਜੀ, ਮੈਂ ਕਹਿੰਦਾ ਪੂਰੀ ਜੀ।
ਖਾਣ ਨੂੰ ਵੀ ਬਾਈ ਪੂਰੀ ਚਾਰੂ ਹੈਗੀ ਆ। ਸਹੀ ਹੈ, ਸਹੀ ਹੈ ਵੀਰੇ। 15 ਦਿਨਾਂ ਨੂੰ ਇਹਨੇ ਪੂਰੀਆਂ ਵਾਲ ਢਿੱਲਾਂ ਕੱਢ ਕੇ ਸੋਹਣਾ, ਦੇਖੋ ਵਾਲ ਢਿੱਲਾਂ ਪੂਰੀਆਂ ਪਈਆਂ ਹੈਗੀਆਂ ਹਲੇ।
ਹਾਂਜੀ,
ਤੇ ਬਾਈ ਕਿੰਨਾ ਕੁ ਦੁੱਧ ਪਾ ਜੂਗੀ ਤੇਰੇ ਹਿਸਾਬ ਨਾਲ?
ਦੁੱਧ ਜੀ 15-16 ਕਿਲੋ ਆਰਾਮ ਨਾਲ ਜੀ।
ਠੀਕ ਹੈ, ਠੀਕ ਹੈ ਵੀਰੇ। ਥਣ ਥੁਣ ਦਿਖਾਤਾ ਤੁਹਾਨੂੰ ਚੰਗਾ।
ਹਾਂਜੀ, ਕੱਦ ਨਾ ਦੇਖਿਓ ਮੇਰਾ ਵੀਰ, ਜਿੱਥੋਂ ਆਈ ਆ 16-17 ਕਿਲੋ ਚਵਾਈ ਪਿਛਲੇ ਸੂਏ ਸੁੱਤੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਫੈਟ ਫੂਡ ਚੰਗਾ ਹੋਊਗਾ ਬਾਈ ਉਦਾਂ।
ਹਾਂਜੀ ਹਾਂਜੀ, ਇਹ ਨਾ ਕਿ ਵੀ ਕੱਦ ਛੋਟਾ ਹੈ, ਬੱਚੀ ਛੋਟੀ ਆ, ਵੀ ਇੰਨਾ ਦੁੱਧ ਨਹੀਂ, ਸੂ ਕੇ ਆਪਣੇ ਘਰੇ ਜਦੋਂ ਮਰਜ਼ੀ ਮਿਣ ਕੇ ਲੈ ਜਾਓ।
ਸਹੀ ਹੈ ਵੀਰੇ। ਹਾਂਜੀ ਹਾਂਜੀ, ਸਹੀ ਹੈ। ਉਦਾਂ ਬਾਈ ਠੰਡੀ ਪੂਰੀ ਆ?
ਹਾਂ, ਇਹ ਜਿੱਦਾਂ ਮਰਜ਼ੀ ਜੀ, ਕੋਈ ਕਮੀ ਨਹੀਂ ਹੈਗੀ।
ਆਹ ਦੇਖੋ ਜਿੱਦਾਂ ਮਰਜ਼ੀ ਬਾਈ ਕਹਿੰਦਾ ਹੱਥ ਫੇਰੋ।
ਹਾਂਜੀ,
ਤੇ ਬਾਈ ਇਹ ਵੀ ਤੋਰ ਲੈ ਇੱਕ ਵਾਰ, ਤੋਰਾ ਦਿਖਾ ਦਈਏ ਇਹਦਾ ਵੀ। ਬਾਈ ਕਹਿੰਦਾ ਕੱਦ ਨਾਰਮਲ ਹੈਗਾ, ਪਰ ਫੈਟ ਫੂਡ ਚੰਗੀ ਆਊਗੀ ਤੇ ਦੁੱਧ ਵੀ ਬਾਈ ਕਹਿੰਦਾ ਵਧੀਆ ਦਿੱਤਾ ਇਹਨੇ ਪਿਛਲੇ ਸੂਏ, ਚੰਗੀ ਹੈਗੀ ਆ। ਥਣ ਥੁਣ ਵੀ ਚੰਗਾ ਲੱਗਾ ਹੋਇਆ।
ਹਟ।
15-20 ਦਿਨ ਬਾਈ ਕਹਿੰਦਾ ਕੱਢਦੀ ਹੈ ਹਲੇ ਸੂਣ ਨੂੰ। ਆਹ ਤੋਰਾ ਦੇਖੋ ਇੱਕ ਵਾਰ, ਸ਼ਾਈਨਿੰਗ ਪੂਰੀ ਹੈ ਇਹਦੇ 'ਚ ਵੀ। ਬਾਈ ਦੂਜੇ ਸੂਏ ਸੂਣਾ ਇਹਨੇ?
ਹਾਂਜੀ, ਦੂਜੇ ਸੂਏ।
ਦੂਜੇ ਸੂਏ ਸੂਣਾ ਬਾਈ ਦੱਸਦਾ। ਚੰਗੀ ਹੈਗੀ ਹੈ ਇਹ ਵੀ।
ਤੇ ਬਾਈ ਆਪਾਂ ਇਹਦਾ ਕੀ ਮੁੱਲ ਕਰਦੇ ਆ ਜਾਇਜ਼ ਜਿਹਾ?
ਮੁੱਲ ਆਪਾਂ ਜੀ 30,000 ਰੁਪਏ ਵੱਛੀ ਦਾ ਮੁੱਲ ਕਰਦੇ ਹਾਂ ਜੀ, ਦੇਣ ਲੈਣ ਵਾਲਾ ਕੰਮ ਹੈ ਜੀ।
ਅੱਛਾ ਜੀ, ਠੀਕ ਹੈ। ਮੌਕੇ ਤੇ ਮਾੜਾ ਮੋਟਾ ਫਿਰ ਮਾਨ ਕਰਦੀ ਬਾਈ ਜਾਇਜ਼ ਇਹਦਾ।
ਬਸ ਜੀ ਛੋਟ ਹੀ ਹੋਊਗੀ। ਹਾਂਜੀ, 50 ਕਿਲੋਮੀਟਰ ਦੇ ਇਹਦੀ ਨਾ ਫ੍ਰੀ ਸੇਵਾ ਹੋ ਜੂ।
ਚਲੋ ਠੀਕ ਹੈ ਬਾਈ, ਠੀਕ ਹੈ। ਅੱਛਾ, ਕਿਰਾਇਆ ਫ੍ਰੀ।
ਹਾਂਜੀ
ਠੀਕ ਹੈ ਵੀਰੇ, ਠੀਕ ਹੈ। ਆ ਜਾ ਬਾਈ, 4 ਨੰਬਰ ਵਾਲੀ ਗਾਂ ਦੀ ਡਿਟੇਲ ਦੱਸ ਦਈਏ। ਇਹਦੀ ਵੀਰੇ ਡਿਟੇਲ ਦੱਸੋ।
ਹਾਂਜੀ, ਇਹ ਵੱਛੀ ਨੂੰ ਅੱਜ ਆਪਣੇ 7 ਤੋਂ 8 ਦਿਨ ਹੋ ਗਏ ਸੂਈ ਨੂੰ ਜੀ।
ਅੱਛਾ ਜੀ, ਤੇ ਮਗਰ ਬਾਈ ਕੀ ਹੈ ਇਹਦੇ?
ਹਾਂਜੀ ਹਾਂਜੀ, ਮਗਰ ਵੱਛਾ ਹੈ ਜੀ।
ਅੱਛਾ, ਮਗਰ ਵੱਛਾ ਹੈਗਾ, ਦੇਖੋ ਚੰਗੀ breed ਦਾ ਬਈ ਵੱਛਾ ਹੈਗਾ ਮਗਰ।
ਹਾਂਜੀ ਹਾਂਜੀ, ਜਿਹਦੇ ਕਿਤੇ ਬੱਚੀ ਹੁੰਦੀ ਉਦਾਂ ਹੀ 15-20 ਹਜ਼ਾਰ ਦੀ ਵੱਛੀ ਸੀ, ਹਿਸਾਬ ਲਾ ਲਓ ਜਿੰਨਾ ਹਾਂਜੀ,
ਉਹਦਾ ਗਾਂ ਵੀ ਪੂਰੀ ਚੰਗੀ breed ਦੀ ਹੈਗੀ ਆ। ਹਾਂਜੀ ਹਾਂਜੀ ਹਾਂਜੀ, ਲੰਬਾਈ ਬਾਈ ਪੂਰੀ ਹੈਗੀ ਆ ਗਾਂ ਦੀ। ਆ ਦੇਖੋ ਲੰਬਾਈ ਪੂਰੀ ਹੈ, ਕੱਦ ਵੀ ਇਹਦਾ ਵੀ ਚੰਗਾ ਹੈਗਾ। ਆ ਦੇਖੋ ਥਣ ਦੇਖੋ, ਕੱਲਾ ਕੱਲਾ ਥਣ ਲੱਗਿਆ ਗਿਆ ਤੇ ਮਿਲਕ ਵੇਨ ਵੀ ਚੰਗੀ ਹੈਗੀ ਆ। ਅਡਰ ਤੇ ਬਰੀਕ ਬਰੀਕ ਨਾੜਾਂ ਵੀ ਹੈਗੀਆਂ, ਚੰਗੀ ਹੈਗੀ ਆ ਗਾਂ, ਕੰਪੈਕਟ ਅਡਰ ਦੀ ਹੈਗੀ ਆ ਗਾਂ, ਸੋਹਣੀ ਹੈਗੀ ਆ ਗਾਂ। ਤੇ ਬਾਈ ਕਿੰਨਾ ਕੁ ਦੁੱਧ ਹੈ ਇਹਦੇ ਕੋਲ ਇਸ ਟਾਈਮ?
ਦੁੱਧ ਠੰਡਾ 12 ਕਿਲੋ ਦੁੱਧ ਆ ਜੀ।
ਅੱਛਾ, 12 ਕਿਲੋ 2 ਟਾਈਮ 4 ਟਾਈਮ ਆਪਣੀ ਮਿਲਕਿੰਗ ਕਰਾ ਦੇਂਗਾ।
ਹਾਂਜੀ, ਜਿੰਨੇ ਟਾਈਮ ਮਰਜ਼ੀ ਜੀ।
ਠੀਕ ਹੈ, ਪੂਰੀ ਤਸੱਲੀ ਕਰਾ ਦੇਂਗਾ 12 ਕਿਲੋ ਦੀ।
ਹਾਂਜੀ ਹਾਂਜੀ, ਵਜਨ ਪੂਰਾ ਵੱਛੀ ਦਾ, ਕੱਦ ਵੀ ਪੂਰਾ।
ਹਾਂਜੀ, ਕੱਦ ਵਜਨ ਇਹਦਾ ਵੀ ਚੰਗਾ ਹੈਗਾ। ਸ਼ਾਈਨਿੰਗ ਦੇਖੋ ਇੱਕ ਵਾਰ ਗਾਂ 'ਚ, ਥਣਾ ਦਾ ਸਾਈਜ਼ ਦੇਖੋ, ਥਣਾ ਦਾ ਗੈਪ ਵੀ ਪ੍ਰੋਪਰ ਹੈਗਾ।
ਹਾਂਜੀ ਹਾਂਜੀ, ਸ਼ਾਈਨਿੰਗ ਵੀ ਫੁੱਲ ਆ ਵੱਛੀ ਦੇ, ਸੀਲ ਸਾਊ ਰੱਜ ਗਿਆ ਜੀ।
ਠੀਕ ਹੈ, 12 ਕਿਲੋ 2 ਟਾਈਮ 4 ਟਾਈਮ ਪੂਰੀ ਤਸੱਲੀ ਕਰਾ ਦੇਂਗਾ ਬਾਈ।
ਹਾਂਜੀ,
ਤੇ ਬਾਈ ਇਹ ਵੀ ਤੋਰ ਲੈ ਇੱਕ ਵਾਰ, ਤੋਰਾ ਦਿਖਾ ਦਈਏ। ਤੋਰਾ ਦੇਖੋ ਗਾਂ ਦਾ। ਬਾਈ ਕਿੰਨਵੇਂ ਸੂਏ ਸੂਈ ਹੈ?
ਇਹ ਦੂਜਾ ਸੂਆ ਵੱਛੀ ਆ ਜੀ,
ਠੀਕ ਹੈ, ਫੇਸ ਬਿਊਟੀ ਦੇਖੋ ਇੱਕ ਵਾਰ, ਚੰਗੀ ਹੈਗੀ ਆ, ਚੰਗੀ ਜਾਤ ਦੀ ਹੈਗੀ ਆ।
ਕੱਦ ਵੀ ਚੰਗਾ, ਲੰਬਾਈ ਦੇਖੋ
ਤੇ ਬਾਈ ਤੇਰੇ ਹਿਸਾਬ ਨਾਲ ਕਿੰਨਾ ਕੁ ਦੁੱਧ ਕਰ ਜੂਗੀ ਚੰਗੀ ਸੇਵਾ ਤੇ?
15-16 ਕਿਲੋ ਤੋਂ ਬਾਹਰ ਕੱਢੂ ਦੁੱਧ ਜੀ।
ਸਹੀ ਹੈ ਵੀਰੇ, ਇੰਨਾ ਕੁ ਦੇ ਦੂਗੀ ਬਾਈ ਜਿੰਨਾ ਇਹਦੇ ਚ ਕੱਦ ਵਜਨ ਹੈਗਾ।
ਹਾਂਜੀ, ਆਰਾਮ ਨਾਲ, ਆਰਾਮ ਨਾਲ ਜੀ।
ਲੰਬਾਈ ਲੰਬਾਈ ਵੀ ਦੇਖੋ, ਸ਼ਾਈਨਿੰਗ ਵੀ ਪੂਰੀ ਹੈ, ਫੇਸ ਬਿਊਟੀ ਵੀ ਚੰਗੀ ਹੈਗੀ ਆ, ਅਡਰ ਕੁਆਲਿਟੀ ਵੀ ਪੂਰੀ ਚੰਗੀ ਹੈਗੀ ਆ, ਕੰਪੈਕਟ ਅਡਰ ਹੈਗਾ ਪੂਰਾ, ਫਿਟਿੰਗ ਵਾਲਾ ਅਡਰ ਹੈਗਾ। ਬੰਨ ਲੈ ਬਾਈ। ਬਾਈ ਇਹਦਾ ਕੀ ਮੁੱਲ ਕਰਦੇ ਹੈਗੇ ਜਾਇਜ਼ ਜਿਹਾ?
ਮੁੱਲ ਆਪਾਂ ਜੀ ਮੁੱਲ ਜੋ ਮਰਜ਼ੀ ਕਰਾ ਦਿਓ, ਦੇਣ ਲੈਣ 50,000 ਦੀ ਵੱਛੀ ਦੇ।
ਹਾਂਜੀ ਵੀਰੇ, ਚਲੋ ਠੀਕ ਹੈ, 50,000 ਦੀ।
ਹਾਂਜੀ ਹਾਂਜੀ,
ਸਹੀ ਹੈ ਵੀਰੇ, ਸਹੀ ਹੈ, ਠੀਕ ਹੈ। ਤੇ ਬਾਈ ਹਰ ਤਰ੍ਹਾਂ ਦੀ ਤਸੱਲੀ ਹੈ ਇਹਦੀ ਵੀ?
ਮੈਂ ਕਹਿੰਦਾ ਜਿੱਦਾਂ ਮਰਜ਼ੀ ਤਸੱਲੀ ਕਰਕੇ ਆਪਣੀ ਚੋ ਪੂਰੀ, ਮੈਂ ਕਹਿੰਦਾ ਟੰਗਾ ਪਾਉਣ ਦੀ ਲੋੜ ਨਹੀਂ, ਬੱਚਾ ਛੱਡਣ ਦੀ ਲੋੜ ਨਹੀਂ।
ਠੀਕ ਹੈ ਵੀਰੇ, ਠੰਡੀ ਪੂਰੀ ਹੈ ਬਾਈ ਉਦਾਂ?
ਉਸ
ਠੀਕ ਹੈ ਵੀਰੇ, ਆ ਜਾ ਬਾਈ, ਲਾਸਟ ਵਾਲੀ ਕੱਟੀ ਦਿਖਾ ਦਈਏ। ਇਹਦੀ ਬਾਈ ਡਿਟੇਲ ਦੱਸੀ ਬਾਈ ਪਹਿਲਾਂ।
ਇਹ ਜੀ ਆਪਣੀ ਪਹਿਲਾ ਸੂਆ ਝੋਟੀ ਆ ਜੀ।
ਠੀਕ ਹੈ ਵੀਰੇ, ਪਹਿਲੇ ਸੇ ਸੂਈ ਹੋਈ ਹੈਗੀ ਆ, ਸਿਰ ਸੁਰ ਬਾਈ ਪੂਰਾ ਚੰਗਾ ਹੈਗਾ।
ਹਾਂ ਹਾਂਜੀ, ਪਹਿਲਾ। ਹਾਂਜੀ ਹਾਂਜੀ
ਠੀਕ ਹੈ, ਪੂਰੀ ਸ਼ੌਕੀਨ ਹੈਗੀ ਆ।
ਹਾਂਜੀ,
ਤੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 10 ਕੁ ਦਿਨ ਹੋ ਗਿਆ ਜੀ,
ਠੀਕ ਹੈ ਵੀਰੇ, 10 ਕੁ ਦਿਨ ਹੋ ਗਏ। ਤੇ ਬਾਈ ਮਗਰ ਕੀ ਹੈ ਇਹਦੇ?
ਮਗਰ ਇਹਦੇ ਕੱਟੀ ਆ ਜੀ।
ਅੱਛਾ, ਮਗਰ ਕੱਟੀ ਹੈਗੀ ਆ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਤੇ ਥਣ ਥੁਣ ਬਾਈ ਚੰਗਾ ਲੱਗਾ ਹੋਇਆ ਇਹਦੇ ਵੀ। ਤੇ 10 ਦਿਨ ਬਾਈ ਸੂਈ ਥੱਲੇ ਕਿੰਨਾ ਕੁ ਦੁੱਧ ਹੈਗਾ?
ਦੁੱਧ ਜੀ ਆਪਾਂ 9 ਕਿਲੋ ਕਹਿੰਦੇ, 8 ਕਿਲੋ ਠੰਡਾ ਦੁੱਧ ਦਿੰਦੇ ਆ ਜੀ।
ਅੱਛਾ ਠੀਕ ਹੈ, 8 ਕਿਲੋ ਦੀ ਪੂਰੀ ਤਸੱਲੀ ਹੈਗੀ ਆ।
ਹਾਂਜੀ, ਤਸੱਲੀ 10 ਤੋਂ ਬਾਹਰ ਕਰ ਜੂ ਝੋਟੀ ਜੀ।
ਤੇ ਬਾਈ ਕਿੰਨਾ ਕਰ ਜੂਗੀ ਦੁੱਧ ਤੇਰੇ ਹਿਸਾਬ ਨਾਲ? ਠੀਕ ਹੈ ਵੀਰੇ, ਆਹ ਦੇਖੋ ਅਡਰ ਕੁਆਲਿਟੀ ਦੇਖੋ ਇੱਕ ਵਾਰ ਇਹਦੀ, ਚੰਗੀ ਹੈਗੀ ਆ, ਕੱਲਾ ਕੱਲਾ ਥਣ ਲੱਗਾ ਹੋਇਆ ਪੂਰੇ ਗੈਪ ਤੇ, ਚੰਗੀ ਹੈਗੀ ਆ, ਮਗਰ ਕੱਟੀ ਹੈਗੀ ਆ।
ਹਾਂਜੀ ਹਾਂਜੀ
ਕਿੰਨਾ ਬਾਈ 8-9 ਦਿਨਾਂ ਦੀ ਸੂਈ ਆ?
ਹਾਂਜੀ, 10 ਦਿਨ ਹੋ ਗਏ, 10 ਤੋਂ। ਹਾਂਜੀ ਹਾਂਜੀ,
ਅੱਛਾ, 10 ਦਿਨਾਂ ਦੀ ਸੂਈ ਹੋਈ ਹੈਗੀ ਆ। ਬਾਈ ਇਹ ਤੋਰ ਲੈ ਇੱਕ ਵਾਰ, ਤੋਰਾ ਦਿਖਾ ਦਈਏ। ਕੱਦ ਵਜਨ ਬਾਈ ਪੂਰਾ ਹੈਗਾ ਇਹਦਾ, ਕੱਦ ਪੂਰਾ ਵੱਡਾ ਹੈਗਾ, ਫੁੱਲ ਵੱਡੀ ਹੈਗੀ ਆ।
ਕੱਦ ਪੂਰਾ ਜੀ, ਵਜਨ ਵੀ ਪੂਰਾ ਮੱਝ ਦਾ, ਕੱਦ ਪੂਰਾ, ਝੋਟੀ ਸਾਂਭਣ ਵਾਲੀ ਆ ਬਸ ਸੇਵਾ 4 ਦਿਨ ਕਰਕੇ ਜੀ।
ਸਹੀ ਹੈ ਵੀਰੇ, ਸਹੀ ਹੈ। ਤੋਰ ਲੈ ਬਾਈ, ਤੋਰਾ ਦਿਖਾ ਦਈਏ। ਪਿੱਠ ਪੁੱਠ ਦੇਖੋ ਪੂਰੀ ਚੰਗੀ ਹੈਗੀ ਆ, ਸ਼ੌਕੀਨ ਹੈਗੀ ਆ ਕੱਟੀ। ਪਹਿਲੇ ਸੂਏ ਬਾਈ ਕਹਿੰਦਾ ਝੋਟੀ ਸੂਈ ਆ। ਮੋੜ ਲੈ ਬਾਈ।
ਸੀਲ ਸਾਊ ਵੀਰੇ ਇੰਨੀ ਰੱਜ ਕੇ, ਮੈਂ ਕਹਿੰਦਾ ਨਹੀਂ ਤੇ ਪਹਿਲਾਂ ਝੋਟੀਆਂ ਨੇੜੇ ਨਹੀਂ ਲੱਗਣ ਦਿੰਦੀਆਂ।
ਸਹੀ ਹੈ ਵੀਰੇ, ਸਹੀ ਹੈ। ਕੱਦ ਵਜਨ ਇਹਦਾ ਪੂਰਾ ਚੰਗਾ ਹੈਗਾ, ਸ਼ੌਕੀਨ ਹੈਗੀ ਆ। ਸਿਰ ਵੀ ਤੁਹਾਨੂੰ ਦਿਖਾਤਾ, ਚੰਗੀ ਹੈਗੀ ਆ। ਥਣ ਥੁਣ ਵੀ ਚੰਗਾ ਲੱਗਾ ਆ। ਦੇਖੋ ਇੱਕ ਵਾਰ ਸਿਰ ਦੇਖੋ। ਮਗਰ ਵੀ ਬਾਈ ਕੱਟੀ ਆ?
ਹਾਂਜੀ, ਕੱਟੀ ਆ ਜੀ ਮਗਰ ਵੀ।
ਮਗਰ ਕੱਟੀ ਹੈਗੀ ਆ। ਠੀਕ ਹੈ ਵੀਰੇ।
ਹਾਂਜੀ।
ਤੇ ਬਾਈ ਇਹਦਾ ਆਪਾਂ ਕੀ ਮੁੱਲ ਕਰਦੇ ਆ ਜਾਇਜ਼ ਜਿਹਾ?
ਮੁੱਲ ਜੀ ਆਪਾਂ ਜੋ ਮਰਜ਼ੀ ਕਰੋ ਵੀਰੇ, ਆਪਾਂ ਕੱਟੀ ਦਾਂਗੇ 75,000 ਰੁਪਏ ਦੀ।
ਠੀਕ ਹੈ ਵੀਰੇ। ਅੱਛਾ, ਆਫਰ ਹੀ ਹੈ ਬਾਈ ਇਹ ਤਾਂ?
ਠੀਕ ਹੈ ਜੀ। ਹਾਂ, ਆਫਰ ਹੀ ਆ ਸਮਝ ਲਓ।
ਆਫਰ ਹੀ ਹੈ, ਤਾਜੀ ਸੂਈ।
ਸਿਰਫ ਝੋਟੀ ਜੇ ਕਿਸੇ ਕੋ 10 ਦਿਨ 20 ਦਿਨ ਖਾ ਲੂਗੀ ਨਾ, ਥੋੜਾ ਸੂਏ ਕਰਕੇ ਹੋ ਗਿਆ, ਝੋਟੀ ਚੰਗੀ ਆ ਝੋਟੀ ਸਾਂਭਣ ਵਾਲੀ।
ਹਾਂਜੀ, ਚੰਗੀ ਹੈ ਬਾਈ, ਪੂਰੀ ਚੰਗੀ ਹੈਗੀ ਆ, ਸ਼ੌਕੀਨ ਹੈਗੀ ਆ।
ਅਗਲੇ ਸੂਏ ਤੇ ਮੈਂ ਕਹਿੰਦਾ ਨੇਰੀਆਂ ਲਿਆ ਦਊਗੀ। ਕੱਦ ਦੇਖੋ, ਆਹ ਦੇਖੋ ਮੇਰਾ ਕਿੱਡਾ ਕਿੱਡਾ ਕੱਦ ਹੈ ਝੋਟੀ ਦਾ।
ਸਹੀ ਹੈ, ਸਹੀ ਹੈ ਵੀਰੇ। ਕੱਦ ਦੀ ਬਾਈ ਦੇ ਨਾਲ ਜੱਜਮੈਂਟ ਲਾਓ ਤੁਸੀਂ। ਪਹਿਲੇ ਸੂਏ ਹੈਗੀ ਆ, 75,000 ਆਫਰ ਹੀ ਆ।
ਮੈਂ ਕਹਿੰਦਾ ਲੱਤ ਹਿੱਲਣ ਨਹੀਂ ਲੱਗੀ, ਐਨੀ ਸੀਲ ਏ, ਭਾਵੇਂ ਬੱਚੇ ਥੱਲੇ ਫੇਡੀ ਜਾਣੇ ਦੇ।
ਸਹੀ ਹੈ, ਸਹੀ ਹੈ ਵੀਰੇ, ਸਹੀ ਹੈ ਵੀਰੇ। ਠੀਕ ਹੈ, ਥਣ ਥੁਣ ਤੁਹਾਨੂੰ ਦਿਖਾਤੇ ਆ, ਥਣਾ ਦੀ ਪੂਰੀ ਪੂਰੀ ਤਸੱਲੀ।
ਥਣ ਵੀ ਚੰਗਾ ਹੈ, ਕੋਈ ਛਰਲਾ ਨਹੀਂ, ਕੋਈ ਕਿਸੇ ਡੰਗਰ ਦੇ ਛਰਲਾ ਆ ਜੇ, ਛਿੱਟਾ ਆ ਜੇ, ਆਪਣੇ ਜ਼ਿੰਮੇਵਾਰ ਬੈਠੇ ਆਪਾਂ।
ਅੱਛਾ, ਠੀਕ ਹੈ, ਮਤਲਬ ਹਰ ਤਰ੍ਹਾਂ ਦੀ ਗਾਰੰਟੀ ਹੈਗੀ ਆ।
ਹਾਂਜੀ ਹਾਂਜੀ, ਜੋ ਨੁਕਸ ਵੀਰੇ ਉਹ ਪਹਿਲਾਂ ਤੈਨੂੰ ਦੱਸਤਾ ਦੋ ਬੱਚੀਆਂ ਚ।
ਠੀਕ ਹੈ ਵੀਰੇ, ਬਸ ਸਹੀ ਹੈ, ਸਹੀ ਹੈ ਵੀਰੇ, ਸਹੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਪਣਾ ਐਡਰੈਸ ਇੱਕ ਵਾਰ ਫਿਰ ਦੱਸ ਦੀ।
ਆਪਣਾ ਜ਼ਿਲ੍ਹਾ ludhiana ਜੀ, ਪਿੰਡ ਮਾਛੀਆਂ ਰਾਹੋਂ ਰੋਡ ਤੇ ਜੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ, ਜਿਸ ਟਾਈਮ ਹਾਂ ਭਾਈ, ਹਾਂਜੀ ਹਾਂਜੀ
ਬਾਈ ਹਰ ਸਮੇਂ ਇੰਨੇ ਪਸ਼ੂ ਹੁੰਦੇ ਆ, 4-5 ਮੱਝਾਂ ਵੀ, ਗਾਵਾਂ ਵੀ, ਹਰ ਤਰ੍ਹਾਂ ਦੇ, ਜਿੱਦਾਂ ਦੀ ਕਿਸੇ ਵੀ ਕਿਸਾਨ ਵੀਰ ਦੀ ਡਿਮਾਂਡ ਹੋਏਗੀ ਪੂਰੀ ਹੋ ਜਾਏਗੀ।
ਹਾਂਜੀ ਭਾਜੀ, ਹੋ ਜੂਗੀ।
ਚਲੋ ਸਹੀ ਹੈ ਵੀਰੇ।
ਬਾਕੀ ਤੂੰ ਵੀਰੇ ਤੂੰ ਬਣਾਉਣਾ ਹੀ ਵੀਡੀਓ, ਕੋਈ ਲਾਂਭਾ ਅੱਜ ਤੱਕ ਤਾਂ ਆਇਆ ਨਹੀਂ ਆਪਣਾ।
ਹਾਂਜੀ, ਨਹੀਂ ਨਹੀਂ, ਸਹੀ ਹੈ ਵੀਰੇ, ਸਹੀ ਹੈ।
ਹਾਂਜੀ, ਆਪਾਂ ਤਸੱਲੀ ਕਰਕੇ ਦੇਣੀ ਆ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ।
ਕੱਲ ਨੂੰ ਇਹ ਨਾ ਕਿਤੇ ਵੀਰੇ ਆਪਾਂ ਵੀ ਡੰਗਰ ਨਾਲ ਧੋਖਾ ਕੀਤਾ, ਧੋਖਾ ਨਹੀਂ ਕਿਸੇ ਨਾਲ ਕਰਨਾ।
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ।
ਹਾਂਜੀ
ਆ ਦੇਖੋ, ਚੰਗੇ ਨੇ ਬਾਈ ਦੇ ਸਾਰੇ ਪਸ਼ੂ।
ਹਾਂ।
ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ, ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।